ਪਟਿਆਲਾ ਦੇ ਸ਼ੀਸ਼ ਮਹਿਲ ਦੇ ਵਿੱਚ ਸਾਰਸ ਮੇਲਾ ਲੱਗਣ ਜਾ ਰਿਹਾ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਜਾ ਰਿਹਾ।
ਇਹ ਪਟਿਆਲੇ ਦੇ ਵਿੱਚ ਜਿਹੜਾ ਸਰਸ ਮੇਲਾ ਲੱਗ ਰਿਹਾ ਹੈ, ਚੌਦਾਂ ਫਰਵਰੀ ਤੋਂ ਲੈ ਕੇ ਤੇਈ ਫਰਵਰੀ ਤੱਕ ਲੱਗ ਰਿਹਾ ਹੈ। ਇਸ ਦੇ ਵਿੱਚ ਜਿਹੜੇ ਹੈਗੇ ਆ ਇੱਕ ਸੌ ਤੀਹ ਜਿਹੜੇ ਦੁਕਾਨਦਾਰ ਹੈਗੇ ਆ, ਆਪਣੀਆਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਆ ਕੇ ਆਪਣੀਆਂ ਦੁਕਾਨਾਂ ਲਗਾਉਂਦੇ ਹਨ, ਜਿਹੜੀਆਂ ਹੱਥ ਦੇ ਨਾਲ ਦਸਤਕਾਰੀ ਨਾਲ ਰਿਲੇਟਡ ਹੁੰਦੀਆਂ ਹਨ। ਡੇਲੀ ਤੀਹ ਚਾਲੀ ਹਜ਼ਾਰ ਲੋਕ ਜਿਹੜੇ ਹਰ ਦਿਨ ਪਹੁੰਚਦੇ ਹਨ ਉਰੇ, ਆ ਕੇ ਆਪਣਾ ਉਰੇ ਖੂਬ ਮਸਤੀ ਇੰਜੋਏ ਕਰਦੇ ਹਨ, ਬੱਚਿਆਂ ਨਾਲ ਫੈਮਿਲੀ ਨਾਲ ਆਉਂਦੇ ਹਨ। ਸਾਰਿਆਂ ਦਾ ਹੀ ਸਾਰਿਆਂ ਨੂੰ ਦੇਖਦੇ ਹੋਏ ਜਿਹੜਾ ਹੈਗਾ ਉਰੇ ਪੂਰਾ ਪ੍ਰਬੰਧ ਕੀਤਾ ਜਾਂਦਾ ਹੈਗਾ। ਬੱਚਿਆਂ ਨੂੰ ਜੇ ਗੱਲ ਕਰੀਏ ਤਾਂ ਬੱਚਿਆਂ ਦੇ ਵਾਸਤੇ ਝੂਲੇ ਲਗਾਏ ਹਨ ਕਿ ਬੱਚੇ ਵੀ ਉਰੇ ਬੋਰ ਨਹੀਂ ਹੁੰਦੇ ਹੈਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਪਟਿਆਲਾ ਦੇ ਸ਼ੀਸ਼ ਮਹਿਲ ਦੇ ਵਿੱਚ ਸਾਰਸ ਮੇਲਾ ਲੱਗਣ ਜਾ ਰਿਹਾ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਜਾ ਰਿਹਾ। ਤਾਂ ਤੁਹਾਨੂੰ ਤਸਵੀਰਾਂ ਇੱਕ ਵਾਰ ਪਟਿਆਲਾ ਸ਼ੀਸ਼ ਮਹਿਲ ਦੀਆਂ ਦਿਖਾ ਦਈਏ ਤਾਂ ਇਹ ਬਹੁਤ ਹੀ ਪੁਰਾਣੀ ਇਮਾਰਤ ਹੈ, ਵਿਰਾਸਤੀ ਇਮਾਰਤ ਹੈਗੀ ਹੈ। ਇਹ ਪੁਰਾਣਾ ਸ਼ੀਸ਼ ਮਹਿਲ ਹੈ ਜਿੱਥੇ ਤਾਂ ਇੱਥੇ ਦੇਖ ਸਕਦੇ ਹੋ ਝੂਲਾ ਵੀ ਬਣਿਆ ਹੋਇਆ, ਬਹੁਤ ਤਰ੍ਹਾਂ ਦੀਆਂ ਇੱਥੇ ਫਿਲਮਾਂ ਦੀਆਂ ਸ਼ੂਟਿੰਗਾਂ ਹੋਈਆਂ, ਨਾਟਕਾਂ ਦੀਆਂ ਸ਼ੂਟਿੰਗਾਂ ਹੋਈਆਂ। ਤਾਂ ਇੱਕ ਵਾਰ ਫੇਰ ਜਿਹੜਾ ਹੈਗਾ ਜਿਹੜਾ ਸਾਰਸ ਮੇਲਾ ਉਰੇ ਲੱਗਣ ਜਾ ਰਿਹਾ। ਔਰ ਦੱਸ ਦਈਏ ਚੌਦਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਜਿਹੜਾ ਇਹ ਮੇਲਾ ਲੱਗਣ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਸਟਾਲ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਲੱਗਣਗੇ, ਕਿਉਂਕਿ ਬਹੁਤ ਦੂਰੋਂ ਦੂਰੋਂ, ਚਾਹੇ ਉਹ ਕਰਨਾਟਕ ਹੋਵੇ, ਰਾਜਸਥਾਨ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਪੰਜਾਬ ਹੋਵੇ, ਤਾਂ ਵੱਖ-ਵੱਖ ਏਰੀਆ ਤੋਂ ਆ ਕੇ ਲੋਕ ਉਰੇ ਆਪਣਾ ਸਮਾਨ ਜਿਹੜਾ ਨੇ ਉਹ ਵੇਚਦੇ ਆ ਔਰ ਵੱਖ-ਵੱਖ ਸਟਾਲ ਜਿਹੜੇ ਨੇ ਉਹ ਲਗਾਉਂਦੇ ਨੇ, ਚਾਹੇ ਕੋਈ ਲੱਕੜ ਦਾ ਸਮਾਨ ਹੋਵੇ, ਜੁਐਲਰੀ ਹੋਵੇ, ਤਾਂ ਹੋਰ ਤਰ੍ਹਾਂ ਦੇ ਖਾਣ ਪੀਣ ਦੇ ਪ੍ਰੋਡਕਟ ਹੋਣ। ਤਾਂ ਇੱਥੇ ਜਿਵੇਂ ਫੂਡ ਸਟਾਲ ਲੱਗਦੇ ਆ। ਤਾਂ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ ਤਾਂ ਇਹ ਪਟਿਆਲਾ ਦਾ ਸ਼ੀਸ਼ ਮਹਿਲ ਹੈ। ਤਾਂ ਜਿਹੜੀ ਪੁਰਾਣੀ ਵਿਰਾਸਤ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜਿੰਨੀਆਂ ਵੀ ਪੁਰਾਣੀਆਂ ਵਿਰਾਸਤ ਹੈਗੀਆਂ ਉਹਨਾਂ ਨੂੰ ਸਾਂਭ ਸੰਭਾਲ ਦੇ ਲਈ, ਚਾਹੇ ਉਹ ਪਟਿਆਲੇ ਦਾ ਕਿਲ੍ਹਾ ਮੁਬਾਰਕ ਹੋਵੇ, ਤਾਂ ਚਾਹੇ ਉੱਥੇ ਰਣਬਾਸ ਹੋਟਲ ਦੀ ਗੱਲ ਕੀਤੀ ਜਾਵੇ ਜੋ ਕਿ ਹੁਣ ਬਣਾਇਆ ਗਿਆ ਹੈਗਾ। ਤਾਂ ਲੋਕਾਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਰਹਿੰਦਾ ਕੋਈ ਨਾ ਕੋਈ ਜਿਹੜੀ ਚੀਜ਼ ਹੈ ਉਹ ਵਧੀਆ ਬਣਾਈ ਜਾਵੇ ਔਰ ਲੋਕਾਂ ਦੇ ਮਨੋਰੰਜਨ ਦੇ ਲਈ ਚਾਹੇ ਸੱਭਿਆਚਾਰਕ ਜਿਹੜੇ ਨੇ ਉਹ ਮੇਲੇ ਕਰਵਾਏ ਜਾਂਦੇ ਆ, ਤਾਂ ਚਾਹੇ ਹੁਣ ਕਿਲ੍ਹਾ ਰਾਏਪੁਰ ਦੇ ਵਿੱਚ ਖੇਡਾਂ ਕਰਾਈਆਂ ਗਈਆਂ, ਤਾਂ ਹੁਣ ਪਟਿਆਲਾ ਦੇ ਸ਼ੀਸ਼ ਮਹਿਲ ਦੇ ਵਿੱਚ ਜਿਹੜਾ ਇਹ ਮੇਲਾ ਜਿਹੜਾ ਹੈਗਾ ਉਹ ਲੱਗਣ ਜਾ ਰਿਹਾ, ਸਾਰਸ ਮੇਲਾ। ਤੁਹਾਨੂੰ ਇੱਧਰ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਸਟੇਜ ਨੇ ਜਿਵੇਂ ਵੱਖ-ਵੱਖ ਨੰਬਰ ਪਲੇਟਾਂ ਜਿਹੜੀਆਂ ਲੱਗ ਰਹੀਆਂ ਨੇ, ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਕੈਮਰੇ ਫੋਕਸ 'ਚ ਰਹਿਣਗੇ। ਉਹ ਦੂਸਰੇ ਪਾਸੇ ਬੱਚਿਆਂ ਦੇ ਲਈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਧਰਲੇ ਪਾਸੇ ਕਿ ਜਿਹੜੇ ਸਟੇਜ ਜਿਹੜੀ ਆ ਉਹ ਸਜੇਗੀ, ਤਾਂ ਇੱਧਰਲੇ ਪਾਸੇ ਜਿਹੜੇ ਹੈ ਝੂਲੇ ਜਿਹੜੇ ਲੱਗਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਬੱਚਿਆਂ ਕਰਕੇ ਖਾਸ ਤੌਰ ਤੇ ਦੇਖਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਰੰਗਾ ਰੰਗ ਪ੍ਰੋਗਰਾਮ ਹੁੰਦਾ ਉਰੇ, ਨਾਈਟਸ ਜਿਹੜੀਆਂ ਨੇ ਹੁੰਦੀਆਂ, ਸਟੇਜ ਬਣਦੀਆਂ। ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ।
ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਸਟੇਜ ਹੈ, ਇੱਧਰਲੇ ਪਾਸੇ ਆ ਝੂਲਾ ਹੈ, ਕਿਉਂਕਿ ਇਹ ਪੁਰਾਣਾ ਜਿਹੜਾ ਹੈਗਾ ਖਿੱਚ ਦਾ ਕੇਂਦਰ ਹੈ। ਇਹ ਸ਼ੀਸ਼ ਮਹਿਲ ਦੇ ਵਿੱਚ ਜਿਹੜਾ ਇਹ ਝੂਲਾ ਬਣਾਇਆ ਗਿਆ ਹੈਗਾ ਔਰ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ, ਚਾਹੇ ਕੋਈ ਲਾਈਟ ਦਾ ਕੰਮ ਕਰਦਾ ਹੈ, ਚਾਹੇ ਉਹ ਕੋਈ ਸਟੇਜ ਬਣਾਉਂਦਾ, ਕੋਈ ਟੈਂਟ ਵਾਲਾ, ਤਾਂ ਇੱਧਰਲੇ ਪਾਸੇ ਸਟੇਜ ਬਣ ਰਹੀ ਹੈ, ਉਧਰ ਝੂਲੇ ਲੱਗ ਰਹੇ ਨੇ। ਤਾਂ ਵੱਖ-ਵੱਖ ਲੋਕਾਂ ਨੂੰ ਬੇਸਬਰੀ ਦਾ ਜਿਹੜਾ ਇੰਤਜ਼ਾਰ ਰਹਿੰਦਾ ਹੈਗਾ ਕਿ ਕਦੋਂ ਇਹ ਮੇਲੇ ਦੀ ਸ਼ੁਰੂਆਤ ਹੋਵੇ ਤੇ ਜਿਹੜਾ ਇਹ ਮੇਲਾ ਦੇਖਿਆ ਜਾਵੇ। ਜ਼ਰੂਰ ਸਰਕਾਰ ਦੇ ਵੱਲੋਂ ਲਗਾਤਾਰ ਪ੍ਰਬੰਧ ਜਿਹੜੇ ਨੇ ਉਹ ਲਗਾਤਾਰ ਕੀਤੇ ਜਾ ਰਹੇ ਹੈ, ਤਾਂ ਵੱਖ-ਵੱਖ ਜਿਹੜੇ ਨੇ ਉਹ ਝੂਲੇ ਵੀ ਲਗਾਏ ਜਾ ਰਹੇ ਆ। ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਹਾਂਜੀ।
ਗੁਰਦੀਪ ਜੀ, ਕਿਵੇਂ ਦੇਖਦੇ ਹੋ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਉਪਰਾਲਾ ਜਿਹੜਾ ਕੀਤਾ ਗਿਆ, ਇਹ ਮੇਲੇ ਦਾ ਉਦਘਾਟਨ ਕਰਨਾ ਜਾਣਾ ਚੌਵੀ ਤਰੀਕ ਨੂੰ, ਚੌਦਾਂ ਤਰੀਕ ਨੂੰ ਜਿਹੜਾ ਦੱਸਿਆ ਜਾ ਰਿਹਾ ਹੈਗਾ, ਕਿਸ ਤਰੀਕੇ ਦੇ ਪ੍ਰਬੰਧ ਨੇ ਜਿਹੜੇ ਉਹ ਰਹਿਣ ਵਾਲੇ ਨੇ?
ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਪੰਜਾਬ ਸਰਕਾਰ ਦੇ ਜਿਹੜੇ ਇਹ ਮੇਲਿਆਂ ਨੂੰ ਪ੍ਰਮੋਟ ਕਰ ਰਹੇ ਹਨ। ਇਹ ਪਟਿਆਲੇ ਦੇ ਵਿੱਚ ਜਿਹੜਾ ਸਰਸ ਮੇਲਾ ਲੱਗ ਰਿਹਾ ਹੈ, ਚੌਦਾਂ ਫਰਵਰੀ ਤੋਂ ਲੈ ਕੇ ਤੇਈ ਫਰਵਰੀ ਤੱਕ ਲੱਗ ਰਿਹਾ ਹੈ। ਇਸ ਦੇ ਵਿੱਚ ਜਿਹੜੇ ਹੈਗੇ ਆ ਇੱਕ ਸੌ ਤੀਹ ਜਿਹੜੇ ਦੁਕਾਨਦਾਰ ਹੈਗੇ ਆ, ਆਪਣੀਆਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਆ ਕੇ ਆਪਣੀਆਂ ਦੁਕਾਨਾਂ ਲਗਾਉਂਦੇ ਹਨ, ਜਿਹੜੀਆਂ ਹੱਥ ਦੇ ਨਾਲ ਦਸਤਕਾਰੀ ਨਾਲ ਰਿਲੇਟਡ ਹੁੰਦੀਆਂ ਹਨ। ਉਹਦੇ ਵਿੱਚ ਆਪਣਾ ਆਪਣਾ ਸਮਾਨ ਲਿਆ ਕੇ ਆਉਣਗੇ ਅਤੇ ਲੋਕਾਂ ਦੇ ਵਿੱਚ ਇਹ ਜਿਹੜਾ ਹੈਗਾ ਕਿ ਵੀ ਬੜਾ ਉਤਸ਼ਾਹ ਹੁੰਦਾ ਕਿ ਵੀ ਅਸੀਂ ਉਹਨਾਂ ਦੇ ਜਿਹੜੇ ਬਣਾਏ ਹੋਏ ਸਮਾਨ ਆ ਉਹ ਖਰੀਦੋ ਫਰੋਖਤ ਕਰੀਏ। ਅਤੇ ਇਸ ਜਗ੍ਹਾ ਦੇ ਉੱਤੇ ਖਿੱਚ ਦਾ ਕੇਂਦਰ ਇਹ ਬਣਦਾ ਹੁੰਦਾ ਕਿਉਂਕਿ ਇਹ ਸ਼ੀਸ਼ ਮਹਿਲ ਦੇ ਵਿੱਚ ਲੱਗਦਾ ਹੈਗਾ। ਲੋਕਾਂ ਦੇ ਵਿੱਚ ਸ਼ੁਰੂ ਤੋਂ ਹੀ ਉਤਸ਼ਾਹ ਹੈਗਾ ਪਟਿਆਲਾ ਸ਼ਹਿਰ ਵਾਸੀਆਂ ਦੇ, ਕਿਉਂਕਿ ਇਹ ਰਾਇਲ ਸਿਟੀ ਦੇ ਨਾਲ ਜਾਣਿਆ ਜਾਂਦਾ ਹੈ। ਇੱਥੇ ਲੋਕਾਂ ਨੂੰ ਉਤਸ਼ਾਹ ਹੁੰਦਾ ਕਿ ਅਸੀਂ ਆਈਏ ਅਤੇ ਜਿਹੜਾ ਸ਼ੀਸ਼ ਮਹਿਲ ਦੇ ਮੇਲੇ ਦਾ ਖੂਬ ਆਨੰਦ ਮਾਣੀਏ।
ਅੱਛਾ ਬਾਈ ਜੀ, ਕਿੰਨੇ ਕੁ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਹਰ ਸਾਲ? ਜਿਵੇਂ ਆਪਾਂ ਲੱਗਦਾ ਸਾਲ ਦੋ ਸਾਲ ਬਾਅਦ ਜਿਵੇਂ ਮੇਲਾ ਲੱਗਦਾ, ਸਰਕਾਰ ਦੇ ਵੱਲੋਂ ਉਪਰਾਲਾ ਰਹਿੰਦਾ ਹੈ।
ਇਹ ਜਿਹੜਾ ਹੈਗਾ ਜੀ ਤਕਰੀਬਨ ਡੇਲੀ ਤੀਹ ਚਾਲੀ ਹਜ਼ਾਰ ਲੋਕ ਜਿਹੜੇ ਹਰ ਦਿਨ ਪਹੁੰਚਦੇ ਹਨ ਉਰੇ, ਆ ਕੇ ਆਪਣਾ ਉਰੇ ਖੂਬ ਮਸਤੀ ਇੰਜੋਏ ਕਰਦੇ ਹਨ, ਬੱਚਿਆਂ ਨਾਲ ਫੈਮਿਲੀ ਨਾਲ ਆਉਂਦੇ ਹਨ। ਸਾਰਿਆਂ ਦਾ ਹੀ ਸਾਰਿਆਂ ਨੂੰ ਦੇਖਦੇ ਹੋਏ ਜਿਹੜਾ ਹੈਗਾ ਉਰੇ ਪੂਰਾ ਪ੍ਰਬੰਧ ਕੀਤਾ ਜਾਂਦਾ ਹੈਗਾ। ਬੱਚਿਆਂ ਨੂੰ ਜੇ ਗੱਲ ਕਰੀਏ ਤਾਂ ਬੱਚਿਆਂ ਦੇ ਵਾਸਤੇ ਝੂਲੇ ਲਗਾਏ ਹਨ ਕਿ ਬੱਚੇ ਵੀ ਉਰੇ ਬੋਰ ਨਹੀਂ ਹੁੰਦੇ ਹੈਗੇ, ਅਤੇ ਜਿਹੜੇ ਵੱਡਿਆਂ ਵਾਸਤੇ ਉਹਨਾਂ ਵਾਸਤੇ ਖਾਣ ਪੀਣ ਦੇ ਸਮਾਨ ਜਿਹੜੇ ਸਟਾਲ ਹੈਗੇ ਆ ਉਹ ਬਾਈ ਦੁਕਾਨਾਂ ਜਿਹੜੀਆਂ ਹੈਗੀਆਂ ਫੂਡ ਸਟਾਲ ਲਗਾਏ ਜਾਂਦੇ ਹਨ। ਅਤੇ ਜਿਹੜੇ ਲੇਡੀਜ਼ ਨੂੰ ਦੇਖੀ ਜਾਏ ਤਾਂ ਉਹਨਾਂ ਦੇ ਰਿਲੇਟਡ ਕਾਫੀ ਆਈਟਮਾਂ ਹਨ, ਜਿਵੇਂ ਜਵੈਲਰੀ ਦੀਆਂ ਹੋ ਗਈਆਂ, ਫਲਾਵਰ ਹੋ ਗਏ, ਸੂਟ ਹੋ ਗਏ, ਜਿਹੜੇ ਪੰਜਾਬੀ ਸੱਭਿਆਚਾਰ ਦਾ ਪ੍ਰਤੀਕ ਹਨ, ਉਹਨਾਂ ਦੇ ਰਿਲੇਟਡ ਇਹ ਸਾਰੀਆਂ ਦੁਕਾਨਾਂ ਲਗਾਈਆਂ ਜਾਂਦੀਆਂ ਹਨ।
ਅੱਛਾ ਬਾਈ ਜੀ, ਕਹਿੰਦੇ ਬਹੁਤ ਜਿਹੜੀਆਂ ਦੁਕਾਨਾਂ ਲੱਗਦੀਆਂ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਕਈ ਸ਼ਹਿਰਾਂ ਤੋਂ ਤੋਂ ਲੋਕ ਆਉਂਦੇ ਨੇ, ਕਿਵੇਂ ਦਾ ਖਿੱਚ ਦਾ ਕੇਂਦਰ ਬਣਦਾ, ਕਿੱਥੋਂ ਕਿੱਥੋਂ ਲੋਕ ਜਿਹੜੇ ਨੇ ਉਰੇ?
ਇਹ ਜਿਹੜੇ ਹੈਗੇ ਜੀ ਤਾਮਿਲਨਾਡੂ ਤੋਂ, ਕਰਨਾਟਕਾ ਤੋਂ, ਨਾਗਪੁਰ ਤੋਂ, ਨਾਗਾਲੈਂਡ ਤੋਂ, ਅਸਾਮ ਤੋਂ, ਬਿਹਾਰ ਤੋਂ, ਇਹ ਜਿਹੜੇ ਹੈਗੇ ਸਾਰੇ ਲੋਕੀ ਇੰਨੀ ਦੂਰੋਂ ਦੂਰੋਂ ਆਉਂਦੇ ਨੇ, ਆ ਕੇ ਆਪਣਾ ਜਿਹੜਾ ਉਹਨਾਂ ਨਾਲ ਸਮਾਨ ਹੈਗਾ ਉਹ ਲਿਆ ਕੇ ਉਰੇ ਵੇਚਦੇ ਹਨ, ਅਤੇ ਜਿਨ੍ਹਾਂ ਨਾਲ ਉਹਨਾਂ ਨੂੰ ਯਾਨੀ ਕਿ ਕਮਾਈ ਦਾ ਵੀ ਸੋ ਸਾਧਨ ਬਣ ਜਾਂਦਾ ਹੈਗਾ ਕਿ ਵੀ ਆ ਕੇ ਆਪਣਾ ਉਰੇ ਸਮਾਨ ਵੇਚਦੇ ਹਨ, ਵਿਕਰੀ ਕਰਦੇ ਹਨ।
ਅੱਛਾ, ਸਿੰਗਰਾਂ ਦੀ ਨਾਈਟ ਦਾ ਬੜਾ ਪ੍ਰਤੀਕ ਰਹਿੰਦਾ, ਕਹਿੰਦੇ ਉਰੇ ਬਹੁਤ ਸਿੰਗਰ ਵੀ ਜਿਹੜੇ ਨਾਮੀ ਬੁਲਾਏ ਜਾਂਦੇ ਆ।
ਜਿਹੜੇ ਜਦੋਂ ਉਰੇ ਸਿੰਗਰਾਂ ਦੀ ਗੱਲ ਕਰੀਏ ਤਾਂ ਜਦੋਂ ਸਿੰਗਰ ਆਉਂਦੇ ਹਨ ਤਾਂ ਪੰਜਾਬ ਦੇ ਰਿਲੇਟਡ ਜਿਹੜੇ ਸੱਭਿਆਚਾਰ ਦੇ ਨਾਲ ਜਿਹੜੇ ਉਹਨਾਂ ਤੋਂ ਜਿਹੜੇ ਹੈਗੇ ਹਨ, ਕੋਈ ਲੱਚਰ ਗਾਇਕੀ ਨਹੀਂ ਉਰੇ ਪੇਸ਼ ਕੀਤੀ ਜਾਂਦੀ, ਜਿਹੜੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਉਸ ਤਰ੍ਹਾਂ ਦੇ ਹੀ ਸਿੰਗਰ ਬੁਲਾਏ ਜਾਂਦੇ ਹਨ। ਅਤੇ ਜਦੋਂ ਵੀ ਉਰੇ ਸਿੰਗਰ ਆਉਂਦਾ ਹੈ ਤਾਂ ਤਕਰੀਬਨ ਆਲਮੋਸਟ ਰਸ਼ ਉਰੇ ਇੰਨਾ ਜ਼ਿਆਦਾ ਹੁੰਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਤਾਂ ਜਿਹੜੇ ਹੈ ਕਈ ਵਾਰ ਤਾਂ ਐਂਟਰੀ ਗੇਟ ਵੀ ਬੰਦ ਕਰਨੇ ਪੈਂਦੇ ਹਨ।
ਅਤੇ ਜਿਹੜੇ ਬਾਕੀ ਸਾਰਾ ਦਿਨ ਜਿਹੜੇ ਹੈਗੇ ਆ, ਸਵੇਰ ਦੇ ਜਿਹੜਾ ਮੋਰਨਿੰਗ ਸੈਸ਼ਨ ਹੁੰਦਾ, ਉਹਦੇ ਵਿੱਚ ਸਕੂਲਾਂ ਦੇ ਬੱਚਿਆਂ ਦਾ ਜਿਹੜਾ ਹੈਗਾ ਪ੍ਰੋਗਰਾਮ ਪੇਸ਼ ਕੀਤਾ ਜਾਂਦਾ ਹੈਗਾ। ਅਲੱਗ-ਅਲੱਗ ਸਕੂਲਾਂ ਦੇ, ਪੰਜਾਬ ਦੇ ਸਕੂਲਾਂ ਦੇ ਜਿਹੜੇ ਸਰਕਾਰੀ ਸਕੂਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਉਹਨਾਂ ਸਕੂਲਾਂ ਦੇ ਬੱਚੇ ਆ ਕੇ ਉਰੇ ਆਪਣੀ ਪੇਸ਼ਕਾਰੀ ਪੇਸ਼ ਕਰਦੇ ਹਨ। ਅਤੇ ਸ਼ਾਮ ਨੂੰ ਜਿਹੜਾ ਹੈਗਾ ਪੂਰੇ ਦੇਸ਼ ਤੋਂ ਜਿਹੜੇ ਆਪਣਾ ਲੋਕ ਨਾਚ ਹੈਗੇ ਹਨ, ਉਰੇ ਪੇਸ਼ ਕੀਤੇ ਜਾਂਦੇ, ਜਿਵੇਂ ਕਿ ਰਾਜਸਥਾਨ ਦਾ ਲੋਕ ਨਾਚ ਹੈਗਾ, ਅਸਾਮ ਦਾ ਹੈਗਾ, ਨਾਗਾਲੈਂਡ ਦਾ ਹੈਗਾ, ਪੰਜਾਬ ਪੁਲਿਸ ਵਾਲਿਆਂ ਦਾ ਜਿਹੜਾ ਕਲਚਰ ਟਰੁੱਪ ਹੈਗਾ, ਉਹ ਵੀ ਉਰੇ ਆ ਕੇ ਆਪਣੀ ਸਾਰੀ ਪੇਸ਼ਕਾਰੀ ਦਿੰਦੇ ਹਨ ਜੀ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਜਿੱਥੇ ਵੱਖ-ਵੱਖ ਸਟਾਲ ਲੱਗਣੇ, ਤਾਂ ਜਿਵੇਂ ਬਾਈ ਜੀ ਨੇ ਦੱਸਿਆ ਕਿ ਬੱਚਿਆਂ ਵਾਸਤੇ ਖਾਸ ਤੌਰ ਤੇ ਝੂਲਿਆਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਉਰੇ ਫੋਕ ਗਾਇਕ ਹੁੰਦੇ ਨੇ, ਫੋ ਸੱਭਿਆਚਾਰਕ ਯਾਨੀ ਕਿ ਮੇਲਾ ਜਿਹਨੂੰ ਕਹਿ ਦਿੰਦੇ ਆ ਪ੍ਰੋਪਰ ਲੱਗਦਾ ਹੈਗਾ, ਪੁਰਾਣੀ ਵਿਰਾਸਤ ਨੂੰ ਸੰਭਾਲਦੇ ਹੋਏ, ਚਾਹੇ ਕੋਈ ਨਾਗਾਲੈਂਡ ਹੋਵੇ, ਕਰਨਾਟਕਾ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਤਾਂ ਵੱਖ-ਵੱਖ ਤਰ੍ਹਾਂ ਤੋਂ ਉੱਥੋਂ ਲੋਕ ਆਉਂਦੇ ਨੇ, ਉਰੇ ਸਟੇਜਾਂ ਲਗਾਉਂਦੇ ਆ। ਜਿਹੜਾ ਸਮਾਨ ਹੈਗਾ ਉਹ ਪਟਿਆਲਾ ਦੇ ਵਿੱਚ ਵਿਕਰੀ ਹੁੰਦਾ। ਤਾਂ ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਤਾਂ ਵੀਹ ਤੋਂ ਪੱਚੀ ਹਜ਼ਾਰ ਲੋਕ ਨੇ ਜਿਹੜੇ ਉਹ ਰੋਜ਼ਾਨਾ ਉਰੇ ਇਸ ਮੇਲੇ ਦਾ ਆਨੰਦ ਮਾਣਦੇ ਆ, ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਰਹਿੰਦਾ ਹੈਗਾ ਕਿ ਸਰਕਾਰ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਰਹੇ ਔਰ ਅਸੀਂ ਆ ਕੇ ਦੇਖਦੇ ਰਹੀਏ। ਬੜਾ ਸਹੀ ਤਰੀਕੇ ਦੇ ਨਾਲ ਕੈਮਰੇ ਦੀ ਜਿਹੜੀ ਹੈਗੀ ਹੈ, ਕੈਮਰੇ ਲੱਗ ਰਹੇ ਨੇ ਹਰ ਪਾਸੇ, ਲਾਈਟਿੰਗ ਦਾ ਪੂਰਾ ਪ੍ਰਬੰਧ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਚੌਦਾਂ ਤਰੀਕ ਨੂੰ ਜਿਹੜਾ ਇਹ ਮੇਲੇ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਜਾਏਗੀ, ਔਰ ਪਟਿਆਲਾ ਦੇ ਨਾਲ ਲੱਗਦੇ ਹੋਰ ਵੀ ਜਿਹੜੇ ਲੋਕ ਨੇ ਦੂਰੋਂ ਨੇੜਿਓਂ ਬਹੁਤ ਸ਼ਹਿਰਾਂ ਤੋਂ ਜਿਹੜਾ ਆ ਕੇ ਇਹ ਮੇਲੇ ਦਾ ਦੇਖਦੇ ਨੇ ਔਰ ਆਪਣਾ ਆਨੰਦ ਮਾਣਦੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।